ਆ ਦੇਖੋ ਜੀ, ਭੱਜ ਗਿਆ ਜੀ ਸਾਡੇ ਨਿੰਮਾ ਜੀ, ਬਾਬਾ ਜੀ, ਪੂਰੀ ਟੀਮ ਲੱਗੀ ਹੋਈ ਹੈ ਜੀ ਅਮਲੋਹ ਰੋਡ ਤੇ ਜੀ, ਨਿੰਮਾ ਜੀ।
ਹਾਂ। ਅਸੀਂ ਇਹ ਜੋ ਕੰਮ ਕਰ ਰਹੇ ਹਾਂ ਨਾ ਕਾਰਜ, ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕਰ ਰਹੇ ਹਾਂ। ਐ ਨਾ ਸਮਝਿਆ ਵੀ ਪਾਰਟੀ ਦੇ ਵਿੱਚ ਹੋਣ ਦੇ ਨਾਤੇ
ਬਿਲਕੁਲ। ਰਾਤ ਦੇ ਸਾਢੇ ਬਾਰਾਂ ਹੋ ਗਏ ਜੀ। ਮਨ ਵਿੱਚ ਇੱਕ ਇਨਸਾਨੀਅਤ ਦੇ ਨਾਤੇ ਇਹ ਸਾਡੇ ਯੋਧੇ ਲੱਗੇ ਹੋਏ ਨੇ।
ਸ਼ਾਮਲ ਹੋ ਗਿਆ। ਮੈਂ ਕਿਹਾ ਵੀ ਮੈਂ ਤੁਹਾਡੇ ਨਾਲ ਆ। ਸਾਡੇ ਰੋਡ ਤੇ ਏਡੇ ਹਾਦਸੇ ਹੁੰਦੇ ਨੇ, ਕਈ ਵਾਰ ਕੋਈ ਸਕੂਟਰ ਮੋਟਰਸਾਈਕਲ ਦਾ ਕਿਸੇ ਪਰਿਵਾਰ ਦਾ ਨੁਕਸਾਨ ਹੁੰਦਾ ਹੈ, ਗੱਡੀਆਂ ਦਾ ਨੁਕਸਾਨ ਹੋ ਜਾਂਦਾ ਹੈ, ਜਦ ਕਿ ਇਹਨਾਂ ਜਾਨਵਰ ਦਾ ਇਹ ਜਿਹੜੇ ਆਪਣੇ।
ਇਹ ਸਭ ਸੰਗਤਾਂ ਦੇ ਭਲੇ ਵਾਸਤੇ ਕੀਤਾ ਹੈ। ਇੱਕ ਦਿਨ ਇੱਥੇ ਐਕਸੀਡੈਂਟ ਨਾਲ ਬੱਚੇ ਦੀ ਲੱਤ ਵਗੈਰਾ ਟੁੱਟ ਗਈ ਸੀ, ਉਹ ਵੀ ਅਸੀਂ ਲੁਧਿਆਣੇ ਪਹੁੰਚਾਇਆ।
ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਵਾਰ ਫੇਰ ਸਾਡੇ ਯੋਧਿਆਂ ਨੇ, ਮਾਣ ਹੈ ਸਾਨੂੰ ਉਹਨਾਂ ਯੋਧਿਆਂ ਤੇ, ਜਿਹਦੇ ਵਿੱਚ ਮੁੱਖ ਨਾਮ ਨੇ ਸਾਡੇ ਵਾ- ਵਾਰਡ ਨੰਬਰ ਸਤਾਰਾਂ ਤੋਂ ਮਿਊਨਿਸਪਲ ਕੌਂਸਲਰ ਸੁਰਿੰਦਰ ਬਾਵਾ ਜੀ, ਭੁਪਿੰਦਰ ਸਿੰਘ ਸਰਾਂ ਜੀ। ਦੇਖੋ ਜੀ, ਉਮਰ ਮਾਇਨੇ ਨਹੀਂ ਰੱਖਦੀ, ਮਾਇਨੇ ਰੱਖਦਾ ਜਜ਼ਬਾ। ਅੱਜ ਵੀ ਉਹਨਾਂ ਨੇ ਜੋ ਗਊ ਰੱਖਿਆ ਨੂੰ ਕਰਨ ਲਈ, ਕਾਬੂ ਕਰਨ ਲਈ, ਗਊਸ਼ਾਲਾ ਬਚਾਉਣ ਲਈ ਸਭ ਤੋਂ ਮੂਹਰੇ ਹੋ ਕੇ ਅਗਵਾਈ ਕੀਤੀ ਸਾਡੀ ਸਾਰੀ ਟੀਮ ਦੀ। ਸ਼ਹਿਰ ਵਾਸੀਆਂ ਨੂੰ ਵੀ ਚਾਹੀਦਾ। ਦੇਖ ਲਓ ਜੀ, ਇਸ ਟਾਈਮ ਸਾਢੇ ਬਾਰਾਂ ਹੋ ਗਏ ਰਾਤ ਦੇ, ਰਾਤ ਦੇ ਸਾਢੇ ਬਾਰਾਂ ਹੋ ਗਏ ਜੀ। ਮਨ ਵਿੱਚ ਇੱਕ ਇਨਸਾਨੀਅਤ ਦੇ ਨਾਤੇ ਇਹ ਸਾਡੇ ਯੋਧੇ ਲੱਗੇ ਹੋਏ ਨੇ, ਕਿਉਂਕਿ ਨੁਕਸਾਨ ਹੋ ਰਿਹਾ ਸ਼ਹਿਰ ਦੇ ਵਿੱਚ, ਬੱਚਿਆਂ ਨੂੰ ਵੀ ਡਰ ਰਹਿੰਦਾ ਹੈ, ਸਾਡੇ ਬੀਬੀਆਂ ਭੈਣਾਂ ਨੂੰ ਵੀ ਡਰ ਰਹਿੰਦਾ ਹੈ। ਗੁਰਦੁਆਰੇ ਜਾਂਦੇ ਜਾਂ ਸਕੂਲ 'ਚ ਬੱਚੇ ਜਾਂਦੇ ਨੇ ਤਾਂ ਕਿਤੇ ਵੀ ਕੋਈ ਐਕਸੀਡੈਂਟ ਹੋਣ ਦਾ ਡਰ ਲੱਗਿਆ ਰਹਿੰਦਾ। ਸੋ ਆਪਾਂ ਗੱਲਬਾਤ ਕਰਦੇ ਹਾਂ ਸਾਡੇ ਵੀਰਾਂ ਨਾਲ। ਇਹ ਨੇ ਜੀ ਸਾਡੇ ਯੋਧੇ ਜਤਿੰਦਰ ਵਧਵਾ ਜੀ, ਸੁਰਿੰਦਰ ਬਾਵਾ ਜੀ, ਭੁਪਿੰਦਰ ਸਿੰਘ ਸਰਾਂ ਜੀ। ਔਰ ਇਹ ਨੌਜਵਾਨ, ਇਹਦੀ ਤਾਰੀਫ ਕਰਨੀ ਬਣਦੀ ਹੈ। ਇਹ ਰਾਤ ਗਿਆਰਾਂ ਵਜੇ ਦੇ ਕਰੀਬ ਸਾਡੇ ਕੋਲ ਰੱਸੀਆਂ ਖਤਮ ਹੋ ਗਈਆਂ, ਕੁਝ ਸਾਨ ਅਸੀਂ ਬੰਨ੍ਹ ਲਏ ਸੀ। ਉਸ ਤੋਂ ਬਾਅਦ ਇਹ ਮੁੰਡੇ ਦੀ ਰੇਲਵਾ ਰੋਡ ਤੇ ਦੁਕਾਨ ਹੈ ਔਰ ਜਤਿੰਦਰ ਵਧਵਾ ਜੀ ਨਾਲ ਜਾ ਕੇ ਦੁਬਾਰਾ ਦੁਕਾਨ ਖੋਲ੍ਹ ਕੇ ਪਹਿਲਾਂ ਘਰੋਂ ਚਾਬੀਆਂ ਚੱਕੀਆਂ, ਫਿਰ ਇਹ ਨੌਜਵਾਨ ਹੈ ਜਿਹੜਾ ਰੱਸੇ ਲੈ ਕੇ ਆਇਆ ਨਵੇਂ ਆਪਦੀ ਦੁਕਾਨ ਤੋਂ, ਤਰਪਾਲਾਂ ਦੀ ਦੁਕਾਨ ਹੈ। ਇਹ ਵੀਰ ਦਾ ਵੀ, ਨੌਜਵਾਨ ਦਾ ਧੰਨਵਾਦ ਹੈ। ਗੱਲਬਾਤ ਕਰਦੇ ਹਾਂ ਸਾਡੇ ਮੋਹਤਵਰ ਅਮਲੋਹ ਰੋਡ ਤੋਂ ਵਾਰਡ ਨੰਬਰ ਸਤਾਰਾਂ ਤੋਂ ਕੌਂਸਲਰ ਸਾਹਿਬਾਨ ਸੁਰਿੰਦਰ ਬਾਵਾ ਜੀ। ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਦਾ ਜੋ ਇੱਕ operation ਵਿੱਢਿਆ ਗਿਆ, ਤੀਜੇ ਗੇੜ ਦੇ ਵਿੱਚ ਅੱਜ ਆਪਾਂ ਛੇ ਪਸ਼ੂ ਨੇ ਜਿਹੜੇ ਉਹ ਰੈਸਕਿਊ ਕੀਤੇ ਨੇ, ਸਵੇਰੇ ਗਊਸ਼ਾਲਾ ਬਘੌਰ ਭੇਜੇ ਜਾਣੇ ਨੇ। ਤੁਹਾਡੇ ਮਨ ਨੂੰ ਕਿੰਨਾ ਕੁ ਸਕੂਨ ਮਿਲਿਆ ਇਹ ਕਾਰਜ ਕਰਕੇ, ਇਹ ਵੀ ਦੱਸਿਓ, ਔਰ ਜੋ ਇਨਸਾਨੀਅਤ ਬਣਦੀ ਹੈ ਆਮ ਲੋਕਾਂ ਦੀ, ਸਾਡੇ ਸ਼ਹਿਰ ਵਾਸੀਆਂ ਦੀ, ਉਹਦੇ ਬਾਰੇ ਵੀ ਜ਼ਰੂਰ ਇਹਦੇ ਤੇ ਤੁਸੀਂ ਆਪਣੇ ਵਿਚਾਰ ਦੇਣੇ।
ਨਿੰਮਾ ਜੀ, ਮੈਨੂੰ ਬੜਾ ਵਧੀਆ ਲੱਗਿਆ ਵੀ ਤੁਹਾਡੀ ਜਿਹੜੀ ਟੀਮ ਪਹਿਲਾਂ ਵੀ ਆਲਰੇਡੀ ਕੰਮ ਕਰ ਰਹੀ ਸ਼ਹਿਰ ਦੇ ਵਿੱਚ, ਭੁਪਿੰਦਰ ਸਰਾ ਜੀ, ਜਤਿੰਦਰ ਆਪਣੇ ਵਧਵਾ ਜੀ, ਔਰ ਇਹ ਅੱਜ ਮੁੰਡਾ ਨਵਾਂ ਹੀ ਆਇਆ ਟੀਮ ਦੇ ਵਿੱਚ, ਕਿਉਂਕਿ ਬੜਾ ਮੁੰਡਾ ਮਿਹਨਤੀ ਹੈ ਜੀ। ਸਾਡੇ ਕੋਲ ਰੱਸੀਆਂ ਖਤਮ ਹੋ ਗਈਆਂ ਸੀ, ਪਹਿਲਾਂ ਇਹ ਦੱਸਣਾ ਜ਼ਰੂਰੀ ਹੈ, ਸਾਡੇ ਕੋਲ ਪੰਜ ਚਾਰ ਰੱਸੀਆਂ ਸੀ ਔਰ ਉਹ ਖਤਮ ਹੋ ਗਈਆਂ, ਦਾ ਪਸ਼ੂ ਬੰਨ੍ਹ ਲਏ ਤਿੰਨ ਅਸੀਂ, ਠੀਕ ਹੈ। ਇਹ ਕਹਿੰਦਾ ਜੀ ਮੇਰੀ ਦੁਕਾਨ ਹੈ ਰੱਸੀਆਂ ਦੀ, ਤੁਸੀਂ ਅੰਕਲ ਇੱਥੇ ਰੁਕੋ, ਮੈਂ ਰੱਸੀਆਂ ਲੈ ਕੇ ਆਉਣਾ। ਬੰਦਾ ਸਪੈਸ਼ਲ ਇਹ ਘਰੇ ਗਿਆ, ਘਰੋਂ ਜਾ ਕੇ ਦਿਖਾਓ ਜੀ, ਘਰੋਂ ਜਾ ਕੇ ਇਹ ਆਪਣੇ ਚਾਬੀ ਚੱਕ ਕੇ ਰੱਸੀਆਂ ਲੈ ਕੇ ਆਇਆ। ਇਹਨੂੰ ਆਪਾਂ ਸ਼ਾਬਾਸ਼ੀ ਦੇਣੀ ਬਣਦੀ ਹੈ ਇਸ ਬੱਚੇ ਨੂੰ, ਠੀਕ ਹੈ ਜੀ।
ਬਿਲਕੁਲ।
ਦੂਸਰਾ, ਅਸੀਂ ਰਾਤ ਨੂੰ ਸ਼ਹਿਰ ਨੂੰ ਨਿਕਲਦੇ ਹੁੰਦੇ ਹਾਂ ਔਰ ਮੈਂ ਦੇਖਿਆ ਮੇਰੇ ਨਿੰਮਾ ਵੀਰ ਜੀ, ਭੁਪਿੰਦਰ ਸਾਰਾ ਜੀ, ਇਹ ਏਐਸ ਕਾਲਜ ਕੋਲ ਖੜ੍ਹੇ ਹੋਏ ਸੀ ਅਤੇ ਮੈਂ ਪੁੱਛਿਆ ਅੱਜ ਕਿਹੜੇ ਮਿਸ਼ਨ 'ਤੇ ਹੋ? ਕਹਿੰਦੇ ਜੀ ਅਸੀਂ ਤਾਂ ਅੱਜ ਆਹ ਡੰਗਰ ਜਿਹੜੇ ਆਪਣੇ ਬੌਲਦ ਨੇ, ਗਾਈਆਂ ਨੇ, ਇਹ ਫੜਨੀਆਂ ਨੇ। ਮੈਂ ਕਿਹਾ ਜੀ ਬੜਾ ਵਧੀਆ ਉਪਰਾਲਾ ਤੁਹਾਡਾ, ਮੈਂ ਵੀ ਤੁਹਾਡੇ ਨਾਲ ਆ ਫਿਰ। ਔਰ ਮੈਂ ਵੀ ਨਾਲ ਦੀ ਨਾਲ ਇਮੀਡੀਏਟਲੀ ਮੈਂ ਇਹਨਾਂ ਦੇ ਨਾਲ ਜਿਹੜਾ ਟੀਮ 'ਚ ਸ਼ਾਮਲ ਹੋ ਗਿਆ। ਮੈਂ ਕਿਹਾ ਵੀ ਮੈਂ ਤੁਹਾਡੇ ਨਾਲ ਆ। ਸਾਡੇ ਰੋਡ 'ਤੇ ਏਡੇ ਹਾਦਸੇ ਹੁੰਦੇ ਨੇ, ਕਈ ਵਾਰ ਕੋਈ ਸਕੂਟਰ ਮੋਟਰਸਾਈਕਲ ਦਾ ਕਿਸੇ ਪਰਿਵਾਰ ਦਾ ਨੁਕਸਾਨ ਹੁੰਦਾ ਹੈ, ਗੱਡੀਆਂ ਦਾ ਨੁਕਸਾਨ ਹੋ ਜਾਂਦਾ ਹੈ, ਜਦ ਕਿ ਇਹਨੇ ਜਾਨਵਰ ਦਾ ਇਹ ਜਿਹੜੇ ਆਪਣੇ ਗਊ ਨੇ ਜਾਂ ਆਪਣੇ ਸਾਨ੍ਹ, ਇਹਨਾਂ ਦਾ ਵੀ ਨੁਕਸਾਨ ਬਹੁਤ ਹੁੰਦਾ ਹੈ। ਇਸ ਲਈ ਅਸੀਂ ਹਾਦਸੇ ਨੂੰ ਦੇਖਦੇ ਵੀ ਐਸਾ ਕੋਈ ਪਰਮਾਤਮਾ ਹਾਦਸਾ ਨਾ ਹੋਵੇ ਕਿਸੇ ਪਰਿਵਾਰ ਨਾਲ, ਉਸ ਨੂੰ ਦੇਖਦੇ ਹੋਏ ਅੱਜ ਟੀਮ 'ਚ ਸ਼ਾਮਲ ਹੋ ਕੇ ਤੁਹਾਡੇ ਨਾਲ ਤਕਰੀਬਨ ਆਪਾਂ ਸਾਢੇ ਨੌ ਦਸ ਵਜੇ ਦੇ ਲੱਗੇ ਹੋਏ ਹਾਂ ਅਸੀਂ, ਸਾਢੇ ਬਾਰਾਂ ਦਾ ਜਿਹੜਾ ਟਾਈਮ ਹੋ ਚੁੱਕਿਆ ਹੈ। ਪੰਜ ਛੇ ਅਸੀਂ ਪਸ਼ੂ ਜਿਹੜੇ ਬੰਨ੍ਹਤੇ। ਔਰ ਸ਼ਹਿਰ ਨਿਵਾਸੀਆਂ ਨੂੰ ਮੈਂ ਇਹੀ ਬੇਨਤੀ ਕਰਦਾ ਵੀ ਇਹੋ ਜਿਹੇ ਚੰਗੇ ਕੰਮ 'ਚ ਸਾਥ ਦਿਆ ਕਰੋ। ਆਪਾਂ ਕੋਈ ਹਾਦਸਾ ਹੋ ਜਾਂਦਾ ਫਿਰ ਬੜਾ ਕਹਿੰਦੇ ਆ ਜੀ ਉਹ ਜੀ ਬਹੁਤ ਮਾੜਾ ਹੋਇਆ ਜੀ, ਇਹਨਾਂ ਨੇ ਕਿਸੇ ਨੇ ਧਿਆਨ ਨਹੀਂ ਦਿੱਤਾ। ਓਏ ਦੋਸਤੋ, ਆਪਾਂ ਵੀ ਧਿਆਨ ਦੇਣਾ ਆਪਣਾ ਵੀ ਫਰਜ਼ ਬਣਦਾ, ਕਿਉਂਕਿ ਸਾਡੇ ਵੀ ਪਰਿਵਾਰ ਨਾਲ ਹੋ ਸਕਦਾ, ਤੁਹਾਡੇ ਪਰਿਵਾਰ ਨਾਲ ਹੋ ਸਕਦਾ, ਕਿਸੇ ਦੇ ਪਰਿਵਾਰ ਨਾਲ ਹੋ ਸਕਦਾ। ਉੱਥੇ ਜਾ ਕੇ ਬੈਠਣ ਨਾਲੋਂ ਇਹ ਹੈ ਵੀ ਆਪਾਂ ਉਹ ਹਾਦਸੇ ਨੂੰ ਪਹਿਲਾਂ ਰੋਕੀਏ, ਹੋਣ ਤੋਂ ਪਹਿਲਾਂ ਰੋਕ ਦਈਏ। ਇਸ ਲਈ ਸ਼ਹਿਰ ਨਿਵਾਸੀਆਂ ਨੂੰ ਇਹੀ ਬੇਨਤੀ ਆ ਵੀ ਇਹੋ ਜਿਹੇ ਚੰਗੇ ਕੰਮ ਦੇ ਕੰਮ ਦੇ ਵਿੱਚ ਰਾਤ ਨੂੰ, ਕਿਉਂਕਿ ਟ੍ਰੈਫਿਕ ਹੁੰਦੀ ਹੈ ਘੱਟ, ਘੱਟ ਟ੍ਰੈਫਿਕ ਹੋਣ ਕਰਕੇ ਇਹਨਾਂ ਨੂੰ ਫੜਨਾ ਬੜਾ ਸੌਖਾ ਹੈ। ਕਈ ਤਾਂ ਬੈਠੇ ਹੁੰਦੇ ਨੇ, ਕਈਆਂ ਨੂੰ ਕੋਈ ਡਬਲ ਰੋਟੀ ਵਗੈਰਾ ਜਾਂ ਇਹੋ ਜਿਹੀ ਚੀਜ਼ ਪਾ ਕੇ ਫੜਨਾ ਬੜਾ ਸੌਖਾ ਹੈ। ਇਸ ਲਈ ਅਸੀਂ ਜਿਹੜਾ ਹੈ ਇਹ ਆਪਰੇਸ਼ਨ ਜ਼ਿਆਦਾਤਰ ਅਸੀਂ ਰਾਤ ਨੂੰ ਹੀ ਜਿਹੜੇ ਇਹਨਾਂ ਨੂੰ ਫੜਦੇ ਹਾਂ, ਤਾਂ ਕਿ ਦਿਨੇ ਕਿਸੇ ਵਿੱਚ ਇਹ ਜਾਨਵਰ ਜਾ ਕੇ ਵੱਜੇ ਨਾ, ਕਿਸੇ ਦੇ ਪਰਿਵਾਰ ਦਾ ਨੁਕਸਾਨ ਨਾ ਹੋਵੇ। ਔਰ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹੀ ਬੇਨਤੀ ਕਰਦਾ ਵੀ ਸਾਡਾ ਇਸ ਟੀਮ ਦਾ ਸਾਥ ਦਿਆ ਕਰੋ। ਜਿਸ ਮੁਹੱਲੇ ਦੇ ਵਿੱਚ ਹੈਗੇ ਨੇ, ਜਿਸ ਗਲੀ ਦੇ ਵਿੱਚ ਤੁਹਾਨੂੰ ਲੱਗਦੇ ਨੇ ਨੁਕਸਾਨ ਹੁੰਦਾ। ਔਰ ਮੈਂ ਦੂਸਰੀ ਗੱਲ ਹੋਰ ਦੱਸਣਾ, ਮੇਰੀ ਸਪੀਚ ਥੋੜ੍ਹੀ ਲੰਬੀ ਹੋ ਜਾਣੀ ਹੈ, ਵੀ ਜਿੰਨੀਆਂ ਮੇਰੀਆਂ ਬੀਬੀਆਂ ਮਾਤਾ ਭੈਣਾਂ ਬੈਠੀਆਂ ਹੁੰਦੀਆਂ ਨੇ ਗਲੀਆਂ ਦੇ ਵਿੱਚ, ਉਹਨਾਂ ਗਲੀਆਂ ਦੇ ਵਿੱਚ ਮੈਂ ਦੇਖਦਾ ਹਮੇਸ਼ਾ ਦੋ ਚਾਰ ਸਾਹ ਕਿਸੇ ਕਿਸੇ ਗਲੀ 'ਚ ਫਿਰਦੇ ਹੁੰਦੇ ਨੇ। ਬੇਨਤੀ ਇਹ ਹੈ ਵੀ ਇਹ ਕਿਸੇ ਦੇ ਸਕੇ ਨਹੀਂ ਹੁੰਦੇ। ਜੇ ਤੁਸੀਂ ਕੋਈ ਪੇੜਾ ਪਾਉਂਦੇ ਹੋ, ਕੋਈ ਰੋਟੀ ਪਾਉਂਦੇ ਹੋ, ਤਾਂ ਥੋੜ੍ਹਾ ਦੂਰ ਰਿਹਾ ਕਰੋ ਇਹਨਾਂ ਤੋਂ। ਔਰ ਦੂਸਰੀ ਗੱਲ, ਜਦੋਂ ਇਹ ਗਲੀ 'ਚ ਗੇੜੇ ਮਾਰਦੇ ਹੁੰਦੇ, ਲੰਘਦੇ ਹੁੰਦੇ ਨੇ, ਤਾਂ ਜਿਹੜੇ ਟੇਬਲਾਂ 'ਤੇ ਬੀਬੀ ਮੇਰੀ ਮਾਤਾ ਮੇਰੀਆਂ ਭੈਣਾਂ ਟੇਬਲ 'ਤੇ ਜਾਂ ਕੁਰਸੀ 'ਤੇ ਬੈਠੇ ਹੁੰਦੇ, ਬੇਨਤੀ ਭਾਈ ਟੇਬਲ ਚੱਕ ਕੇ ਜਾਂ ਕੁਰਸੀ ਚੱਕ ਕੇ ਅੰਦਰ ਹੋ ਜਾਇਆ ਕਰੋ, ਕਿਉਂਕਿ ਬਾਅਦ 'ਚ ਜਦੋਂ ਚੱਕ ਕੇ ਮਾਰਨਾ ਤਾਂ ਸਰੀਰ ਦਾ ਕੋਈ ਅੰਗ ਜਿਹੜਾ ਸਾਬਤ ਨਹੀਂ ਰਹਿੰਦਾ।
ਇਸ ਲਈ ਆਪਾਂ ਫੇਰ ਵੀ ਤਾਂ ਪਛਤਾਵਾਂਗੇ। ਇਸ ਲਈ ਪਹਿਲਾਂ ਹੀ ਜੇ ਕਿਸੇ ਨੂੰ ਕੋਈ ਚੀਜ਼ ਖਿਲਾਣੀ ਹੈ, ਰੱਖ ਦੋ, ਰੱਖ ਕੇ ਆਪਣੇ ਅੰਦਰ ਹੋ ਜਾਓ, ਇਹਨਾਂ ਦੇ ਸਾਹਮਣੇ ਖੜਿਆ ਨਾ ਕਰੋ ਔਰ ਜ਼ਿਆਦਾ ਕੋਸ਼ਿਸ਼ ਇਹੀ ਕਰਿਆ ਕਰੋ ਵੀ ਇਹਨਾਂ ਤੋਂ ਦੂਰ ਹੀ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ। ਹਾਂ, ਇੱਥੋਂ ਤੱਕ। ਹਾਂਜੀ ਦੋਸਤੋ, ਬਹੁਤ ਵਧੀਆ ਵਿਚਾਰ ਦਿੱਤੇ ਸਾਡੇ ਸੁਰਿੰਦਰ ਬਾਵਾ ਜੀ ਨੇ। ਆਪਾਂ ਗੱਲਬਾਤ ਕਰਦੇ ਹਾਂ ਸਾਡੇ ਮੁੱਖ ਯੋਧੇ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅੱਜ ਦਾ ਰੈਸਕਿਊ ਚੱਲਿਆ, ਭੁਪਿੰਦਰ ਸਿੰਘ ਸਰਾਂ, ਜੋ ਕਿ ਭਾਈ ਘਨ੍ਹਈਆ ਜੀ ਸੇਵਾ ਸੋਸਾਇਟੀ ਤੋਂ ਰੁੱਖਵੰਡ ਇੰਚਾਰਜ ਵੀ ਨੇ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਨਿਰਮਲ ਸਿੰਘ ਨਿੰਮਾ ਜੀ ਦਾ, ਸੁਰਿੰਦਰ ਕੁਮਾਰ ਬਾਵਾ ਸਾਡੇ ਐਮ ਸੀ ਸਾਹਿਬ, ਇਹਨਾਂ ਦਾ, ਆਪਣੇ ਜਵਾਨ ਦਾ, ਇਹਨੇ ਬੜਾ ਸਾਥ ਦਿੱਤਾ ਸਾਡਾ ਅੱਜ, ਔਰ ਵਧਵਾ ਸਾਹਿਬ ਦਾ। ਦੇਖੋ, ਇਹ ਜਿਹੜਾ ਅਸੀਂ ਕਾਰਜ ਕੀਤਾ, ਇਹ ਸਭ ਸੰਗਤਾਂ ਦੇ ਭਲੇ ਵਾਸਤੇ ਕੀਤਾ। ਇੱਕ ਦਿਨ ਇੱਥੇ ਐਕਸੀਡੈਂਟ ਨਾਲ ਬੱਚੇ ਦੀ ਲੱਤ ਵਗੈਰਾ ਟੁੱਟ ਗਈ ਸੀ, ਉਹ ਵੀ ਅਸੀਂ ਲੁਧਿਆਣੇ ਪਹੁੰਚਾਇਆ।
ਬਿਲਕੁਲ।
ਅਤੇ ਇਹ ਸੰਗਤਾਂ ਨੂੰ ਇਹੀ ਬੇਨਤੀ ਹੈ ਕਿ ਜਿੱਥੇ ਵੀ ਕਿਤੇ ਡੰਗਰ ਫਿਰਦਾ, ਸਾਡੇ ਫੋਨ ਨੰਬਰ ਨੋਟ ਕਰੋ, ਸਾਨੂੰ ਦੱਸੋ, ਅਸੀਂ ਜਾ ਕੇ ਉਹਨਾਂ ਨੂੰ ਫੜ ਕੇ ਗਊਸ਼ਾਲਾ ਪਹੁੰਚਾ ਸਕੀਏ।
ਗਊਸ਼ਾਲਾ ਭੇਜੇ।
ਬਿਲਕੁਲ ਜੀ, ਤੁਸੀਂ ਸਾਡੇ ਕੌਂਸਲਰ ਸਾਹਿਬ ਦਾ ਨੰਬਰ ਤਾਂ ਜਾਣਦੇ ਹੀ ਹੋ ਔਰ ਮੇਰਾ ਨੰਬਰ ਨੋਟ ਕਰ ਲਓ, ਨੜਿਨਵੇਂ ਇੱਕ ਸੌ ਸੰਤਾਲੀ ਇੱਕੀ ਅੱਠ ਸੌ ਇਕੱਤੀ। ਇੱਕ ਵਾਰ ਮੈਂ ਬੇਨਤੀ ਕਰਦਾ ਵੀਰ ਜੀ, ਤੁਸੀਂ ਬੋਲ ਵੀ ਦਿਓ ਨੰਬਰ।
ਅੱਸੀ ਪੰਜ ਸੰਤਾਲੀ ਉਨੱਤੀ ਹਜ਼ਾਰ, ਇਹ ਤੁਹਾਡੇ ਭਰਾ ਦਾ ਨੰਬਰ ਹੈ। ਅਗਰ ਕਿਸੇ ਮੁਹੱਲੇ ਜਾਂ ਕਿਸੇ ਸ਼ਹਿਰ ਦੇ ਵਿੱਚ ਕਿਤੇ ਵੀ ਕੋਈ ਫਿਰਦਾ ਹੋਵੇ, ਸਾਨੂੰ ਤੁਸੀਂ WhatsApp 'ਤੇ ਉੱਥੇ ਦੀ ਲੋਕੇਸ਼ਨ ਦੀ ਫੋਟੋ ਪਾ ਦਿਓ, ਠੀਕ ਹੈ, ਤਾਂ ਕਿ ਸਾਡੀ ਟੀਮ ਉੱਥੇ ਆ ਕੇ ਉਹਨਾਂ ਪਸ਼ੂਆਂ ਨੂੰ ਫੜ ਕੇ ਗਊਸ਼ਾਲਾ ਵਗੈਰਾ ਵਿਖੇ ਭੇਜਿਆ ਜਾ ਸਕੇ।
ਔਰ ਮੈਂ ਭਰੋਸਾ ਮੈਨੂੰ ਵੀਰ ਤੇ ਇਹ ਵੀ ਹੈ, ਪ੍ਰਸ਼ਾਸਨ ਵੱਲੋਂ ਵੀ ਜੋ ਕਿਸੇ ਚੀਜ਼ ਦੀ ਲੋੜ ਪਵੇਗੀ ਤਾਂ ਸੁਰਿੰਦਰ ਬਾਵਾ ਜੀ ਦੇ ਥਰੂ ਵੀ ਆਪਾਂ ਪ੍ਰਸ਼ਾਸਨ ਤੋਂ ਲੋੜ ਲੈ ਸਕਦੇ ਹਾਂ।
ਅਸੀਂ ਇਹ ਜੋ ਕੰਮ ਕਰ ਰਹੇ ਹਾਂ ਨਾ ਕਾਰਜ, ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕਰ ਰਹੇ ਹਾਂ। ਐ ਨਾ ਸਮਝੋ ਵੀ ਪਾਰਟੀ ਦੇ ਵਿੱਚ ਹੋਣ ਦੇ ਨਾਤੇ ਨਹੀਂ, ਇਨਸਾਨੀਅਤ ਹੋਣ ਦੇ ਨਾਤੇ ਅਸੀਂ ਕੰਮ ਕਰ ਰਹੇ ਹਾਂ ਜੀ।
ਬਿਲਕੁਲ।
ਕੋਈ ਪਾਰਟੀ ਦੇ ਵਿੱਚ ਕੋਈ ਮਾਇਨੇ ਨਹੀਂ ਰਖਾਉਂਦੀ, ਇੱਕ ਇਨਸਾਨੀਅਤ ਹੈ, ਕਿਉਂਕਿ ਸਾਡੇ ਵੀ ਪਰਿਵਾਰ, ਤੁਹਾਡੇ ਵੀ ਪਰਿਵਾਰ ਨੇ, ਉਸ ਨੂੰ ਦੇਖਦੇ ਹੋਏ ਅਸੀਂ ਇਨਸਾਨੀ ਤੌਰ 'ਤੇ ਸੇਵਾ ਕਰਦੇ ਹਾਂ ਜੀ ਇਹ।
ਬਿਲਕੁਲ ਜੀ, ਬਹੁਤ ਵੱਡੀ ਗੱਲ ਕਹੀ ਸਾਡੇ ਵੀਰ ਸੁਰਿੰਦਰ ਬਾਵਾ ਜੀ ਨੇ। ਅੰਤ ਦੇ ਵਿੱਚ ਮੈਂ ਸਾਡੇ ਇੱਕ ਹੋਰ ਯੋਧੇ, ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਬਾਵੇ ਅੱਜ ਦੋ ਹੋ ਗਏ ਸੀ। ਰਾਹੁਲ ਗਰਗ ਬਾਵਾ, ਉਹ ਵੀ ਸਾਡੇ ਨਾਲ ਘੰਟਾ ਲਵਾ ਲਵਾ ਕੇ ਗਏ ਨੇ ਇੱਥੇ। ਉਹਨਾਂ ਦੀ ਭਤੀਜੀ ਜਿਸ ਦੀ ਤਬੀਅਤ ਖਰਾਬ ਸੀ, ਇਸ ਕਰਕੇ ਉਹਨਾਂ ਨੂੰ ਜਾਣਾ ਪਿਆ। ਔਰ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ, ਗੁੜੀਆ ਜਲਦੀ ਤੰਦਰੁਸਤ ਹੋ ਕੇ ਘਰ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ।